ਸਨਮੁਖ ਹੁੰਦਾ ਹੈ। ਨੰਬਰ 1 ਸਰਗੁਣ ਸਰੂਪ। ਸਰਗੁਣ ਸਰੂਪ ਕੀ ਹੈ? ਬਾਣੀ ਗੁਰੂ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗੁਰੂ ਰਵਿਦਾਸ ਜੀ ਮਹਾਰਾਜ ਦੇ ਰੂਪ ਵਿੱਚ ਪ੍ਰਗਟ ਗੁਰਾਂ ਦੀ ਦੇਹ ਕਰਕੇ ਸਦੀਵੀ ਕਾਲ ਲਈ ਸਾਡਾ ਮਾਰਗਦਰਸ਼ਨ ਕਰ ਰਹੇ ਨੇ। ਦਸੇ ਪਾਤਸ਼ਾਹੀਆਂ, ਉਹ ਗੁਰਮੁਖ ਪਿਆਰਿਓ, ਗੁਰੂ ਸਾਹਿਬਾਨ, ਉਹ ਭਗਤ ਜਿਨ੍ਹਾਂ ਨੇ ਮਾਲਕ ਦਾ ਸ਼ੁਕਰਾਨਾ ਕੀਤਾ, ਅੱਜ ਪ੍ਰਗਟ ਗੁਰਾਂ ਦੀ ਦੇਹ ਕਰਕੇ ਸਾਡੇ ਵਿੱਚ ਬਿਰਾਜਮਾਨ ਹਨ। ਪਰ ਅੱਜ ਸਾਡਾ ਸੁਭਾਅ ਕਿਹੋ ਜਿਹਾ ਜੀ? ਬਾਣੀ ਪੜ੍ਹਦਿਆਂ ਮਨ ਪਾਸੇ ਚਲੇ ਜਾਂਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਮਾਲਕ ਤੇ ਮਾਲਕ ਦਾ ਹੁਕਮ ਦੋਨਾਂ ਦੀ ਮੌਜੂਦਗੀ ਹੈ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਗੁਰਾਂ ਕੀ ਦੇਹ ਦੇ ਸਨਮੁਖ ਹੋਇਆ ਹੈ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਸ਼ੁਕਰਾਨਾ ਕਰਦਿਆਂ ਕਰਦਿਆਂ ਸਤਿਗੁਰਾਂ ਦਾ ਨਿਰਗੁਣ ਸਰੂਪ ਕਿਹੜਾ ਆ? ਜਿਹੜਾ ਖਾਲੀ ਖਲਾ ਵਿੱਚੋਂ ਪ੍ਰਗਟ ਹੋਈ ਆਵਾਜ਼, ਉਹ ਨਾਮ, ਬਿਨ ਨਾਮੈ ਨਾਹੀ ਕੋ ਥਾਉ। ਨਾਮ ਉਹ ਵੀ ਹਰ ਜਗ੍ਹਾ ਮੌਜੂਦ ਹੈ। ਇਹ ਜਿਹੜਾ ਖਾਲੀ ਖਲਾ, ਇਹ ਸਪੇਸ, ਇਹਨੂੰ ਸਤਿਗੁਰਾਂ ਦਾ ਨਿਰਗੁਣ ਸਰੂਪ ਆਖਿਆ। ਇਹ ਸਾਡੇ ਵਿੱਚ ਅੱਜ ਵੀ ਬਿਰਾਜਮਾਨ, ਸਾਡਾ ਸਦੀਵੀ ਕਾਲ ਲਈ ਮਾਰਗਦਰਸ਼ਨ ਕਰ ਰਹੇ ਨੇ। ਰੋਜ਼ ਪੜ੍ਹਦੇ ਹਾਂ, ਆਪੇ ਕਰਤਾ ਕਰ ਕਰ ਵੇਖੇ ਦਿੰਦਾ ਸਾਸ ਗਰਾਹ ਹੈ। ਜਦੋਂ ਸਰਗੁਣ ਦੇ ਸਨਮੁਖ ਹੋਵਾਂਗੇ, ਉਸ ਤੋਂ ਬਾਅਦ ਸਾਡਾ ਮਨ ਨਿਰਗੁਣ ਦੇ ਸਨਮੁਖ ਹੋ ਸਕਦਾ ਹੈ। ਜੇ ਸਾਡਾ ਮਨ ਬਾਣੀ ਗੁਰੂ ਦੇ ਸਨਮੁਖ ਹੀ ਨਹੀਂ ਹੋ ਰਿਹਾ, ਤਾਂ ਅਸੀਂ ਉਹ ਨਿਰਗੁਣ ਦੇ ਸਨਮੁਖ ਨਹੀਂ ਹੋ ਸਕਦੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਖਾਲੀ ਖਲਾ ਸਪੇਸ ਹੈ, ਇਹ ਸਤਿਗੁਰਾਂ ਦਾ ਨਿਰਗੁਣ ਸਰੂਪ ਹੈ। ਜਦੋਂ ਬਾਣੀ ਗੁਰੂ ਦੇ ਮਨ ਸਨਮੁਖ ਹੋਣ ਲੱਗ ਜਾਏ।